ਅੱਜ ਮਹਾਸ਼ਿਵਰਾਤਰੀ ਉਤਸਵ ਬੜੀ ਜੋਰ ਸ਼ੋਰ ਨਾਲ ਮਨਾਇਆ ਜਾ ਰਿਹਾ ਹੈ। ਸ਼ੋਭਾ ਯਾਤਰਾ ਅਸੀਂ ਕੱਢ ਰਹੇ ਹਾਂ ਸਾਰੇ ਸ਼ਹਿਰ ਦੇ ਸਹਿਯੋਗ ਨਾਲ। ਸਾਰੇ ਸ਼ਹਿਰ ਨੇ ਬਾਹਰ ਬਹੁਤ ਜ਼ਿਆਦਾ ਯੋਗਦਾਨ ਪਾਇਆ ਹੈ। ਸਾਰੇ ਸ਼ਹਿਰ ਦਾ ਬਹੁਤ ਬਹੁਤ ਧੰਨਵਾਦ। ਜੈ ਸ਼ੰਕਰ, ਜੈ ਭੋਲੇਨਾਥ।
ਹਰ ਹਰ ਮਹਾ। ਅਸੀਂ ਫਗਵਾੜਾ ਸ਼ਹਿਰ ਨਿਵਾਸੀਆਂ ਦੇ ਸਾਰੇ ਰਾਜਨੀਤਿਕ, ਧਾਰਮਿਕ, ਸਮਾਜਿਕ ਔਰ ਸ਼ਿਵ ਭਗਤਾਂ ਦੇ ਸਾਰਿਆਂ ਦੇ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਅੱਜ ਸ਼ਿਵ ਸੈਨਾ ਪੰਜਾਬ ਵੱਲੋਂ ਮਹਾ ਸ਼ਿਵਰਾਤਰੀ ਦੇ ਉਪਲਕਸ਼ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਕੱਢੀ ਜਾਣ ਵਾਲੀ ਸ਼ੋਭਾ ਯਾਤਰਾ 'ਚ ਹਿੱਸਾ ਲਿਆ। ਅਸੀਂ ਉਹਨਾਂ ਸਾਰਿਆਂ ਭਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਭੋਲੇਨਾਥ ਦੇਵ ਆਦਿ ਦੇ ਮਹਾਦੇਵ ਅੱਗੇ ਪ੍ਰਾਰਥਨਾ ਕਰਦੇ ਹਾਂ ਕਿ ਸਾਰਿਆਂ ਦੇ ਘਰ ਮੰਗਲਮੈ ਹੋਵੇ, ਸਾਰਿਆਂ ਦੇ ਘਰ ਖੁਸ਼ੀਆਂ ਹੋਣ, ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਹੋਵੇ। ਜੈ ਕਰਾ ਵੀਰ ਬਜਰੰਗੇ।
ਉਪਲਕਸ਼ ਦੇ ਵਿੱਚ ਅੱਜ ਮੈਂ ਸਾਰੇ ਦੇਸ਼ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ, ਸਾਰੇ ਸ਼ਿਵ ਭਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਪ੍ਰਮਾਤਮਾ ਅੱਗੇ ਇਹ ਪ੍ਰਾਰਥਨਾ ਕਰਦਾ ਵੀ ਇਸੇ ਤਰ੍ਹਾਂ ਪ੍ਰਮਾਤਮਾ ਸਮਾਜਿਕ ਪਿਆਰ ਪ੍ਰੇਮ ਬਣਾਈ ਰੱਖੇ, ਤਾਂ ਜੋ ਅਸੀਂ ਹਰ ਸਾਲ ਇਸੇ ਤਰ੍ਹਾਂ ਸ਼ਿਵਰਾਤਰੀ ਮਹਾਪਰਵ ਜਿਹੜਾ ਵਾ ਮਨਾਉਂਦੇ ਰਹੀਏ ਤੇ ਇਦਾਂ ਹੀ ਸਾਡਾ ਜਿਹੜਾ ਵਾ ਮੁਲਕ ਤਰੱਕੀ ਦੀ ਰਾਹਾਂ ਤੇ ਚੱਲਦਾ ਰਹੇ ਜੀ। ਭੋਲੇ ਸ਼ੰਕਰ ਦੀ ਹਮੇਸ਼ਾ ਸਾਡੇ ਤੇ ਕਿਰਪਾ ਬਣੀ ਰਵੇ। ਧੰਨਵਾਦ ਜੀ।
ਅੱਜ ਮਹਾਸ਼ਿਵਰਾਤਰੀ ਉਤਸਵ ਬੜੀ ਜੋਰ ਸ਼ੋਰ ਨਾਲ ਮਨਾਇਆ ਜਾ ਰਿਹਾ ਹੈ। ਸ਼ੋਭਾ ਯਾਤਰਾ ਅਸੀਂ ਕੱਢ ਰਹੇ ਹਾਂ ਸਾਰੇ ਸ਼ਹਿਰ ਦੇ ਸਹਿਯੋਗ ਨਾਲ। ਸਾਰੇ ਸ਼ਹਿਰ ਨੇ ਬਾਹਰ ਬਹੁਤ ਜ਼ਿਆਦਾ ਯੋਗਦਾਨ ਪਾਇਆ ਹੈ। ਸਾਰੇ ਸ਼ਹਿਰ ਦਾ ਬਹੁਤ ਬਹੁਤ ਧੰਨਵਾਦ। ਜੈ ਸ਼ੰਕਰ, ਜੈ ਭੋਲੇਨਾਥ।
ਹਰ ਹਰ ਮਹਾ। ਅਸੀਂ ਫਗਵਾੜਾ ਸ਼ਹਿਰ ਨਿਵਾਸੀਆਂ ਦੇ ਸਾਰੇ ਰਾਜਨੀਤਿਕ, ਧਾਰਮਿਕ, ਸਮਾਜਿਕ ਔਰ ਸ਼ਿਵ ਭਗਤਾਂ ਦੇ ਸਾਰਿਆਂ ਦੇ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਅੱਜ ਸ਼ਿਵ ਸੈਨਾ ਪੰਜਾਬ ਵੱਲੋਂ ਮਹਾ ਸ਼ਿਵਰਾਤਰੀ ਦੇ ਉਪਲਕਸ਼ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਕੱਢੀ ਜਾਣ ਵਾਲੀ ਸ਼ੋਭਾ ਯਾਤਰਾ 'ਚ ਹਿੱਸਾ ਲਿਆ। ਅਸੀਂ ਉਹਨਾਂ ਸਾਰਿਆਂ ਭਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਭੋਲੇਨਾਥ ਦੇਵ ਆਦਿ ਦੇ ਮਹਾਦੇਵ ਅੱਗੇ ਪ੍ਰਾਰਥਨਾ ਕਰਦੇ ਹਾਂ ਕਿ ਸਾਰਿਆਂ ਦੇ ਘਰ ਮੰਗਲਮੈ ਹੋਵੇ, ਸਾਰਿਆਂ ਦੇ ਘਰ ਖੁਸ਼ੀਆਂ ਹੋਣ, ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਹੋਵੇ। ਜੈ ਕਰਾ ਵੀਰ ਬਜਰੰਗੇ।
ਉਪਲਕਸ਼ ਦੇ ਵਿੱਚ ਅੱਜ ਮੈਂ ਸਾਰੇ ਦੇਸ਼ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ, ਸਾਰੇ ਸ਼ਿਵ ਭਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਪ੍ਰਮਾਤਮਾ ਅੱਗੇ ਇਹ ਪ੍ਰਾਰਥਨਾ ਕਰਦਾ ਵੀ ਇਸੇ ਤਰ੍ਹਾਂ ਪ੍ਰਮਾਤਮਾ ਸਮਾਜਿਕ ਪਿਆਰ ਪ੍ਰੇਮ ਬਣਾਈ ਰੱਖੇ, ਤਾਂ ਜੋ ਅਸੀਂ ਹਰ ਸਾਲ ਇਸੇ ਤਰ੍ਹਾਂ ਸ਼ਿਵਰਾਤਰੀ ਮਹਾਪਰਵ ਜਿਹੜਾ ਵਾ ਮਨਾਉਂਦੇ ਰਹੀਏ ਤੇ ਇਦਾਂ ਹੀ ਸਾਡਾ ਜਿਹੜਾ ਵਾ ਮੁਲਕ ਤਰੱਕੀ ਦੀ ਰਾਹਾਂ ਤੇ ਚੱਲਦਾ ਰਹੇ ਜੀ। ਭੋਲੇ ਸ਼ੰਕਰ ਦੀ ਹਮੇਸ਼ਾ ਸਾਡੇ ਤੇ ਕਿਰਪਾ ਬਣੀ ਰਵੇ। ਧੰਨਵਾਦ ਜੀ।
ਅੱਜ ਮਹਾਸ਼ਿਵਰਾਤਰੀ ਉਤਸਵ ਬੜੀ ਜੋਰ ਸ਼ੋਰ ਨਾਲ ਮਨਾਇਆ ਜਾ ਰਿਹਾ ਹੈ। ਸ਼ੋਭਾ ਯਾਤਰਾ ਅਸੀਂ ਕੱਢ ਰਹੇ ਹਾਂ ਸਾਰੇ ਸ਼ਹਿਰ ਦੇ ਸਹਿਯੋਗ ਨਾਲ। ਸਾਰੇ ਸ਼ਹਿਰ ਨੇ ਬਾਹਰ ਬਹੁਤ ਜ਼ਿਆਦਾ ਯੋਗਦਾਨ ਪਾਇਆ ਹੈ। ਸਾਰੇ ਸ਼ਹਿਰ ਦਾ ਬਹੁਤ ਬਹੁਤ ਧੰਨਵਾਦ। ਜੈ ਸ਼ੰਕਰ, ਜੈ ਭੋਲੇਨਾਥ।
ਹਰ ਹਰ ਮਹਾ।
ਅਸੀਂ ਫਗਵਾੜਾ ਸ਼ਹਿਰ ਨਿਵਾਸੀਆਂ ਦੇ ਸਾਰੇ ਰਾਜਨੀਤਿਕ, ਧਾਰਮਿਕ, ਸਮਾਜਿਕ ਔਰ ਸ਼ਿਵ ਭਗਤਾਂ ਦੇ ਸਾਰਿਆਂ ਦੇ ਬਹੁਤ-ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਅੱਜ ਸ਼ਿਵ ਸੈਨਾ ਪੰਜਾਬ ਵੱਲੋਂ ਮਹਾ ਸ਼ਿਵਰਾਤਰੀ ਦੇ ਉਪਲਕਸ਼ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਕੱਢੀ ਜਾਣ ਵਾਲੀ ਸ਼ੋਭਾ ਯਾਤਰਾ 'ਚ ਹਿੱਸਾ ਲਿਆ। ਅਸੀਂ ਉਹਨਾਂ ਸਾਰਿਆਂ ਭਗਤਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਔਰ ਭੋਲੇਨਾਥ ਦੇਵ ਆਦਿ ਦੇ ਮਹਾਦੇਵ ਅੱਗੇ ਪ੍ਰਾਰਥਨਾ ਕਰਦੇ ਹਾਂ ਕਿ ਸਾਰਿਆਂ ਦੇ ਘਰ ਮੰਗਲਮੈ ਹੋਵੇ, ਸਾਰਿਆਂ ਦੇ ਘਰ ਖੁਸ਼ੀਆਂ ਹੋਣ, ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਹੋਵੇ। ਜੈ ਕਰਾ ਵੀਰ ਬਜਰੰਗੇ।
ਉਪਲਕਸ਼ ਦੇ ਵਿੱਚ ਅੱਜ ਮੈਂ ਸਾਰੇ ਦੇਸ਼ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ, ਸਾਰੇ ਸ਼ਿਵ ਭਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਪ੍ਰਮਾਤਮਾ ਅੱਗੇ ਇਹ ਪ੍ਰਾਰਥਨਾ ਕਰਦਾ ਵੀ ਇਸੇ ਤਰ੍ਹਾਂ ਪ੍ਰਮਾਤਮਾ ਸਮਾਜਿਕ ਪਿਆਰ ਪ੍ਰੇਮ ਬਣਾਈ ਰੱਖੇ, ਤਾਂ ਜੋ ਅਸੀਂ ਹਰ ਸਾਲ ਇਸੇ ਤਰ੍ਹਾਂ ਸ਼ਿਵਰਾਤਰੀ ਮਹਾਪਰਵ ਜਿਹੜਾ ਵਾ ਮਨਾਉਂਦੇ ਰਹੀਏ ਤੇ ਇਦਾਂ ਹੀ ਸਾਡਾ ਜਿਹੜਾ ਵਾ ਮੁਲਕ ਤਰੱਕੀ ਦੀ ਰਾਹਾਂ ਤੇ ਚੱਲਦਾ ਰਹੇ ਜੀ। ਭੋਲੇ ਸ਼ੰਕਰ ਦੀ ਹਮੇਸ਼ਾ ਸਾਡੇ ਤੇ ਕਿਰਪਾ ਬਣੀ ਰਵੇ। ਧੰਨਵਾਦ ਜੀ।